ਲੋਕ ਸਭਾ ਚੋਣ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਪੰਜਾਬ ਭਰ ਦੇ ਵਿੱਚ ਜੋ ਪਲਾਟਾਂ ਦੀ ਰਜਿਸਟਰੀ ਅਤੇ ਐਨਓਸੀ ਦੀ ਸ਼ਰਤ ਲਗਾਈ ਗਈ ਹੈ ਉਸ ਨੂੰ ਹਟਾਇਆ ਜਾਵੇਗਾ। ਬਿਨਾਂ ਐਨਓਸੀ ਦੇ ਰਜਿਸਟਰੀ ਕੀਤੀ ਜਾਵੇਗੀ। ਜਿਸ ਤਹਿਤ ਪ੍ਰਾਪਰਟੀ ਐਡਵਾਈਜ਼ਰ ਐਸੋਸੀਏਸ਼ਨ ਨਾਬਾ ਦੇ ਵੱਲੋਂ ਪਲਾਟਾਂ ਦੀ ਰਜਿਸਟਰੀ ਅਤੇ ਐਨਓਸੀ ਦੀ ਸ਼ਰਤ ਨੂੰ ਖਤਮ ਕਰਨ ਅਤੇ ਕਨੈਕਟਰ ਰੇਟਾ ਵਿੱਚ ਕਿਤੇ ਵਾਅਦੇ ਨੂੰ ਪਾਪਸ ਲੈਣ ਸੰਬੰਧੀ ਨਾਪਾ ਦੇ ਪਟਿਆਲਾ ਗੇਟ ਚੌਂਕ ਵਿਖੇ ਪੰਜਾਬ ਸਰਕਾਰ ਦਾ ਪੁਤਲਾ ਫੋਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਇਸ ਮੌਕੇ ਤੇ ਵੱਡੀ ਗਿਣਤੀ ਚ ਪ੍ਰਾਪਰਟੀ ਐਡਵਾਈਜ਼ਰ ਮੌਜੂਦ ਸਨ ਪ੍ਰਾਪਰਟੀ ਐਡਵਾਈਜ਼ਰ ਐਸੋਸੀਏਸ਼ਨ ਨਾਪਾ ਦੇ ਪ੍ਰਧਾਨ ਦੇ ਸੰਤ ਰਾਮ ਨੇ ਕਿਹਾ ਕਿ ਐਨਓਸੀ ਤੋਂ ਬਿਨਾਂ ਰਜਿਸਟਰੀ ਨਹੀਂ ਹੋ ਰਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਖੁਦ ਐਲਾਨ ਕੀਤਾ ਗਿਆ ਸੀ ਕਿ ਐਨਓਸੀ ਤੋਂ ਬਿਨਾਂ ਰਜਿਸਟਰੀ ਕੀਤੀ ਜਾਵੇਗੀ ਨਾਹੀ ਇਸ ਸਬੰਧ ਵਿੱਚ ਕੋਈ ਨੋਟੀਫਿਕੇਸ਼ਨ ਜਾਰੀ ਹੋਇਆ ਹੈ ਅਤੇ ਨਾ ਹੀ ਸਾਡਾ ਐਨਓਸੀ ਸਬੰਧੀ ਕੋਈ ਮਸਲਾ ਹੱਲ ਹੋਇਆ ਹੈ ਤਾਨੂੰ ਸਮੱਸਿਆ ਪ੍ਰਾਪਰਟੀ ਦੇ ਸਵਾਲ ਚ ਬਹੁਤ ਆਰੀਆਂ ਨੇ ਇੱਕ ਤਾਂ ਐਨਓਸੀ ਤੋਂ ਬਿਨਾਂ ਸਰ ਰਜਿਸਟਰੀ ਨਹੀਂ ਹੋ ਰਹੀ ਅਸੀਂ ਕਹਿ ਰਹੇ ਆਂ ਵੀ ਮਾਨ ਸਾਹਿਬ ਨੇ ਖੁਦ ਕਹਿ ਵੀ ਐਨਓਸੀ ਅੱਜ ਤੋਂ ਬਾਅਦ ਖਤਮ ਲੈ ਕੇ ਨੋਦੂਆ ਨਾ ਤਾਂ ਕੋਈ ਨੋਟੀਫਿਕੇਸ਼ਨ ਜਾਰੀ ਹੋਇਆ ਨਾ ਕੋਈ ਸਾਡੇ ਗਰਾਊਂਡ ਲੈਵਲ ਤੇ ਕੋਈ ਏਦਾਂ ਦਾ ਮਸਲਾ ਹੱਲ ਹੋਇਆ ਦੂਸਰੀ ਗੱਲ ਹੈ ਸਰ ਪਲਾਟ ਸਬ ਡਿਵਾਈਡ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਅਗਰ ਮੇਰੇ ਕੋਲ ਸਰ 500 ਕਾਜ ਦਾ ਪਲਾਟ ਹੈ ਮੈਂ ਵਿੱਚ ਤਿੰਨ ਕੋਠੀਆਂ ਬਣਾ ਚੁੱਕਿਆ ਮੈਂ ਤਿੰਨਾਂ ਦੀ ਅਲੱਗ-ਅਲੱਗ ਰਜਿਸਟਰੀ ਨਹੀਂ ਕਰਾ ਸਕਦਾ ਬਹੁਤ ਵੱਡੀ ਪ੍ਰੋਬਲਮ ਹੈ ਸਰ ਉਹਦੀ ਮੈਨੂੰ ਇੱਕ ਐਨਓਸੀ ਕਹੀ ਜਾਂਦੀ ਆ ਵੀ ਇੱਕ ਐ ਦੀ ਮੇਰੀ ਕਿਵੇਂ ਚੱਲੂਗੀ ਜੀ ਵੀ ਇਹ ਪਲਾਟ ਦਾ ਜੋ ਸਬਡਵਾਈਡ ਦਾ ਇਹਦੀ ਇਜਾਜ਼ਤ ਦਿੱਤੀ ਜਾਵੇ ਤੇ ਬਿਜਲੀ ਦੇ ਕਨੈਕਸ਼ਨ ਨਹੀਂ ਸਰ ਲੱਗਦੇ ਕਿਸੇ ਵੀ ਕਲੋਨੀ ਚ ਸਾਡੀ ਕਲੋਨੀ 1995 ਤੋਂ ਪਹਿਲਾਂ ਦੀ ਬਣੀ ਹੋਈ ਹੈ ਕਰਤਾਰ ਕਲੋਨੀ ਉੱਥੇ ਅੱਜ ਵੀ ਅਗਰ ਸਾਨੂੰ ਕਨੈਕਸ਼ਨ ਲੈਣਾ ਪੈਂਦਾ ਤਾਂ ਸਭ ਤੋਂ ਐਨਓਸੀ ਦੀ ਮੰਗ ਕੀਤੀ ਜਾਂਦੀ ਹੈ ਮੈਂ ਮਾਨ ਸਾਹਿਬ ਨੂੰ ਸਰਕਾਰ ਨੂੰ ਇਹ ਬੇਨਤੀ ਕਰਦਾ ਵੀ ਐਨਓਸੀ ਤੋਂ ਬਿਨਾ ਜੋ ਬਿਜਲੀ ਦਾ ਕਨੈਕਸ਼ਨ ਨੇ ਉਹ ਬਹਾਲ ਕੀਤਾ ਜਾਵੇ ਐਨਓਸੀ ਖਤਮ ਕੀਤੀ ਜਾਵੇ ਪਲਾਟਾਂ ਤੇ ਜੋ ਸਬਡਵਾਈਡ ਦੀ ਸ਼ਰਤ ਲਗਾਈ ਆ ਉਸ ਨੂੰ ਖਤਮ ਕੀਤਾ ਜਾਵੇ ਤੇ 72 ਗਾਜ ਤੋਂ ਘੱਟ ਜੋ ਕੋਈ ਪਲਾਟ ਹੈ ਉਹਦੀ ਰਜਿਸਟਰੀ ਸਰ ਨਾ ਤਾਂ ਕੋਈ ਐਨਓਸੀ ਪੁੱਡਾ ਦਿੰਦਾ ਨਾ ਕਮੇਟੀ ਦਿੰਦੀ ਹੈ ਵੀ ਉਹ 72 ਗੱਟ ਤੋਂ ਪੱਕਾ ਟਾਲੇ ਪਲਾਟ ਕਿੱਥੇ ਕਿੱਥੇ ਜਾਣ ਉਹ ਲੋਕ ਸਾਡੇ ਗਰੀਬ ਲੋਕਾਂ ਨੇ ਕਲੋਨੀਆਂ ਦੇ ਵਿੱਚ ਬਹੁਤ ਪੈਸਾ ਆਪਣੀ ਮਿਹਨਤ ਦੀ ਕਮਾਈ ਦਾ ਲਾਇਆ ਹੈ ਜੀ ਉਹ ਬਹੁਤ ਜ਼ਿਆਦਾ ਦੁਖੀ ਨੇ ਜੀ ਅਗਰ ਗਰਾਊਂਡ ਲੈਵਲ ਤੇ ਆ ਕੇ ਸਰਕਾਰ ਦੇਖੇ ਬੱਚਾ ਬੱਚਾ ਪੰਜਾਬ ਦਾ ਦੁਖੀ ਹੈ ਜੀ ਔਰ ਇਹਨਾਂ ਲੋਕਾਂ ਨੇ ਹੀ ਇਹ ਸਰਕਾਰ ਬਣਾਈ ਸੀ ਜੀ ਕਿ ਸਾਨੂੰ ਰਾਹਤ ਮਿਲੂਗੀ ਲੇਕਿਨ ਅੱਜ ਵੀ ਸਾਨੂੰ ਕੋਈ ਰਾਹਤ ਨਹੀਂ ਮਿਲਦੀ ਸਰਕਟ ਵਧਾਏ ਗਏ ਸਰ ਕਲੈਕਟੇਟ ਹਾਂ ਸਰ ਇਹ ਰਹਿ ਗਿਆ ਸੀ ਕਲੈਕਟੇਟ ਬਹੁਤ ਨਜਾਇਜ਼ ਵਧਾਏ ਗਏ ਨੇ ਕਿਤੇ ਕਿਤੇ 400 500 600 700 800 ਆਏ ਗਏ ਦੱਸੋ ਇੱਕ ਨੰਬਰ ਦੀ ਇਹਨਾਂ ਨੂੰ ਰਿਵਾਈਜ਼ ਕੀਤਾ ਜਾਵੇ ਇਹਨਾਂ ਨੂੰ ਉੱਥੇ ਜਿੱਥੇ ਪਹਿਲਾਂ ਹੈਗੇ ਸੀ ਠੀਕ ਹੈ ਜੇ ਵਧਾਉਣੇ ਨੇ ਤੁਸੀਂ 2 4 5% ਵਧਾ ਸਕਦੇ ਹੋ ਲੇਕਿਨ ਐਨੇ ਰੇਟ ਵਧਾਏ ਗਏ ਨੇ ਜਿਹੜੇ ਲੋਕਾਂ ਦੇ ਜੇਬ ਤੇ ਇਹਨਾਂ ਬੁਰਾ ਡਾਕਾ ਪੈ ਰਿਹਾ ਜੀ ਉਹ ਬੇਚਾਰੇ ਇੰਨੇ ਸਟਾਮਪ ਦੇ ਪੈਸੇ ਕਿੱਥੋਂ ਲੈ ਕੇ ਆਉਣਗੇ ਜੀ ਬਹੁਤ ਜ਼ਿਆਦਾ ਫੀਸ ਲੱਗ ਰਹੀ ਹੈ ਬਹੁਤ ਜ਼ਿਆਦਾ ਸਟੈਂਪ ਫੀਸ ਲੱਗ ਰਹੀ ਹੈ ਲੋਕ ਬਹੁਤ ਦੁਖੀ ਨੇ ਜੀ ਮੈਂ ਮੰਤਸਰ ਕਾਰ ਨੂੰ ਬੇਨਤੀ ਕਰਦਾ ਕਿ ਇਸ ਮਸਲੇ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਸਰਕਾਰ ਗੌਰ ਨਹੀਂ ਕਰਦੀ ਅਗਲਾ ਤੁਹਾਡਾ ਕੇਸ ਜੇ ਸਰਕਾਰ ਗੌਰ ਨਹੀਂ ਕਰਦੀ ਅੱਜ ਪੂਰੇ ਪੰਜਾਬ ਦੇ ਡੈਲੀਗੇਟ ਇੱਥੇ ਆਏ ਹੋ ਨੇ ਜੀ ਅਸੀਂ ਪੂਰੇ ਪੰਜਾਬ ਦੇ ਵਿੱਚ ਇਹ ਮੈਸੇਜ ਦੇ ਰਹੇ ਹਾਂ ਜੀ ਕਿ ਪੂਰੇ ਪੰਜਾਬ ਦੇ ਲੋਕ ਖੜੇ ਹੋਣਗੇ ਉਹ ਆਪਣੀਆਂ ਕਚਹਿਰੀਆਂ ਦੇ ਅੱਗੇ ਆਪਣੇ ਪ੍ਰਸ਼ਾਸਨਿਕ ਅਹੁਦੇ ਨੇ ਜੋ ਐਸਡੀਐਮ ਸਾਹਿਬ ਦੇ ਅੱਗੇ ਤਹਿਸੀਲਦਾਰਾਂ ਦੇ ਅੱਗੇ ਜਾ ਕੇ ਧਰਨੇ ਦੇਣਗੇ ਜੀ ਮੁਜਾਰੇ ਕਰਨ ਇਹ ਕੰਮ ਸਾਡਾ ਬਹੁਤ ਜ਼ਿਆਦਾ ਬذੂਗਾ ਜੀ ਪੰਜਾਬ ਪੱਧਰ ਤੇ ਇਹ ਲੜਾਈ ਛਿੜੂਗੀ ਜੀ ਇਸ ਦਾ ਮਾਨ ਸਰਕਾਰ ਨੂੰ ਇਸ ਦਾ ਚਲਣਾ ਪਊਗਾ ਜੀ ਖੰਬਿਆਜਾ ਦੇਖੋ ਇਹ ਮਸਲਾ ਪ੍ਰਾਪਰਟੀ ਡੀਲਰਾਂ ਦਾ ਨਹੀਂ ਹੈਗਾ ਇਹ ਮਸਲਾ ਪੰਜਾਬ ਦਾ ਹੈ ਇਸ ਸਮੱਸਿਆ ਪੰਜਾਬ ਦੀ ਹੈ ਔਰ ਸਰਕਾਰ مصیਬਤਾਂ ਦੇਣ ਲਈ ਨਹੀਂ ਹੁੰਦੀ ਸਰਕਾਰ ਸਹੂਲਤਾਂ ਦੇਣ ਲਈ ਹੁੰਦੀ ਹੈ ਜੇ ਸਰਕਾਰ ਹੀ مصیਬਤਾਂ ਪੈਦਾ ਕਰੂਗੀ ਫਿਰ ਕਿਉਂ ਕੈਕਟਰ ਰੇਟ ਵਧਾਇਆ ਠੀਕ ਹੈ ਜੇ ਵਧਾ ਲਿਆ ਫਿਰ ਉਹਨਾਂ ਰਿਸ਼ਵਤ ਦਾ ਰੇਟ ਘਟਾ ਵੀ ਲਓ ਨਾ ਉਹ ਰਿਸ਼ਵਤ ਦਾ ਰੇਟ ਕਿਉਂ ਐਨਾ ਜਦੋਂ ਜੇ ਰਜਿਸਟਰੀਆਂ ਹੋਈਆਂ ਹੋਈਆਂ ਨੇ ਪੁਰਾਣੀਆਂ ਉਹਦੇ باوجود ਐਨਓਸੀ ਲੈਣ ਜਾਣਾ ਪੈਂਦਾ ਫਿਰ ਤੁਸੀਂ ਜਿਹੜਾ ਰਜਿਸਟਰੀ ਲੈਣ ਆ ਰਿਹਾ ਕਰਾਉਣ ਆ ਰਿਹਾ ਉਹਨੂੰ ਨਾ ਪੁੱਛੋ ਜਿਹੜੇ ਤਹਿਸੀਲਦਾਰ ਨੇ ਪਹਿਲਾਂ ਰਜਿਸਟਰੀ ਕੀਤੀ ਉਹਨੂੰ ਤਾਲਬ ਕਰੋ ਨਾ ਜੇ ਉਹ ਰਜਿਸਟਰੀ ਗਲਤ ਹੈ ਫਿਰ ਐਨਓਸੀ ਦੁਆਰਾ ਕਿਉਂ ਤੋ ਇਸ ਲਈ ਇਹ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਤਰੀਕਾ ਔਰ ਕਿਤਨਾ ਕਿਤੇ ਸਰਕਾਰ ਨੇ ਇਹ ਗਲਤੀ ਕਰ ਬੈਠੀ ਹੁਣ ਪਿਛਾ ਲੈਣਾ ਯੂਟਰ ਲੈਣ ਦੀ ਵੈਸੇ ਆਦਤ ਆ ਮਾਨ ਸਰਕਾਰ ਨੂੰ ਹੀ ਖੋਹ ਲੈ ਲੂਗੀ ਲੈਣਾ ਪਏਗਾ ਐਲਾਨ ਕਿਉਂ ਕੀਤਾ ਐਨਓਸੀ ਦਾ ਕੀ ਲੋਕਾਂ ਦੀ ਵੋਟਾਂ ਲੈਣੀ ਅਸੀਂ ਉਸ ਟਾਈਮ ਤਾਂ ਇਹਨਾਂ ਨੇ ਗਲਤ ਐਲਾਨ ਐਨਓਸੀ ਦਾ ਕੀਤਾ ਸੀ ਨਹੀਂ ਬਿਲਕੁਲ ਇਹ ਸਮੇ ਦੇ ਬਹਿਣ ਚ ਇਹ ਮੌਜੂਦਾ ਸਰਕਾਰ ਵੈਸੇ ਕਿਸੇ ਵੀ ਪਾਰਟੀ ਨੇ ਕਦੇ ਪੰਜਾਬ ਦਾ ਭਲਾ ਨਹੀਂ ਕੀਤਾ ਸਾਰੇ ਲੁੱਟਣ ਲਈ ਹੋ ਆਏ ਨੇ ਜੇ ਪੰਜਾਬ ਦਾ ਭਲਾ ਹੁੰਦਾ ਸਿੱਤੀ ਬਣਦੀ ਹੋਣਾ ਪਰ ਮੌਜੂਦਾ ਸਰਕਾਰ ਸਿਰਫ ਵੋਟ ਦੀ ਰਾਜਨੀਤੀ ਕਰਦੀ ਹੈ ਹਰ ਸਮੇ ਵੋਟ ਨੂੰ ਧਿਆਨ ਚ ਰੱਖ ਕੇ ਜਿਵੇਂ ਭਾਰਤ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹ ਹਮੇਸ਼ਾ VOTING ਪ੍ਰਚਾਰ ਚ ਰਹਿਦਾ ਉਹ ਪ੍ਰਧਾਨ ਮੰਤਰੀ ਦੇ ਰੋਲ ਚ ਆਉਂਦਾ ਹੀ ਨਹੀਂ ਉਸੇ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਸਰਕਾਰ ਦੇ ਰੋਲ ਚ ਨਹੀਂ ਆ ਰਹੀ ਪਾਰਟੀ ਦੇ ਰੋਲ ਚ ਦੇਖੋ ਮੈਨੂੰ ਲੱਗਦਾ ਹੈ ਕਿ ਉਹ ਵੋਟਾਂ ਨੂੰ ਨੇੜੇ ਦੇਖ ਕੇ ਸ਼ੈਦੋ ਕੀਤਾ ਗਿਆ ਸੀਗਾ ਜਿਹੜਾ 2012 ਤੋਂ ਹੀ ਜਿਹੜਾ NOC ਦਾ ਚੱਕਰ ਪਿਆ ਹੋਇਆ ਹੈ ਸਰਕਾਰਾਂ ਕਈ ਬਣੀਆਂ ਕਈ ਚੱਲੀਆਂ ਗਈਆਂ ਕਦੇ ਲਗਾਤਾ ਕਦੇ ਵਾਪਸ ਲੈ ਲਿਆ 2023 ਤੇ ਉਹ ਇਹਨਾਂ ਨੇ ਕਿਹਾ ਕਿ ਅਸੀਂ ਐਨਓਸੀ ਵਾਪਸ ਲੈ ਰਹੇ ਹਾਂ ਜਦ ਕਿ ਉਹ ਪਿੰਡਾਂ ਦੇ ਵਿੱਚ ਇਹਨਾਂ ਨੇ ਕਿਹਾ 5500 ਪਿੰਡਾਂ ਜਿਹੜਾ 22 ਜ਼ਿਲ੍ਹਿਆਂ ਦੇ ਵਿੱਚ ਹੈ ਉੱਥੋਂ ਅਸੀਂ ਵਾਪਸ ਲੈ ਰਹੇ ਹਾਂ ਪਰ ਜਿਹੜਾ ਸ਼ਹਿਰਾਂ ਦੇ ਵਿੱਚ ਹੈ ਉਹੀ ਭੰਬਲ ਪੂਸੇ ਵਾਲੀ ਗੱਲ ਬਣੀ ਹੋਈ ਹੈ ਕਿਸੇ ਨੂੰ ਨਹੀਂ ਪਤਾ ਕਿ ਕਿਸ ਤਰ੍ਹਾਂ ਹੋਣਾ ਹੈ ਕਿਸ ਤਰ੍ਹਾਂ ਨਹੀਂ ਹੈ ਅੱਛਾ ਦੋਸ਼ ਇਹ ਲੱਗਦੇ ਨੇ ਕਿ ਜਿਹੜੀ ਰਿਸ਼ਵਤ ਚਾਹੇ ਉਹ ਤਸਕੀਲਦਾਰ ਲੈਂਦਾ ਸੀ ਜਾਂ ਐਨਓਸੀ ਜਾਰੀ ਕਰਨ ਵਾਲੇ ਜਿਹੜੀ ਵੀ ਸੰਸਥਾ ਹੈ ਜਾਂ ਜੋ ਆਰਗੇਨਾਈਜੇਸ਼ਨ ਨੇ ਉਹ ਲੈਂਦੇ ਸੀ ਉਹ ਜਿਹੜਾ ਰੇਟ 5-7000 ਜਾਂ 8000 ਸੋ ਇੱਥੇ ਹੁਣ ਸਾਰੇ ਆਮ ਜਿੰਨੇ ਵੀ ਬੁਲਾਰੇ ਆਏ ਨੇ ਸਭ ਦੇ ਇਹੀ ਦ ਸਰਕਾਰ ਨੂੰ ਇਸ ਵੱਲ ਕੌਰ ਕਰਨਾ ਚਾਹੀਦਾ ਹੈ